ਸ੍ਰੀ ਸ਼ਿਕਾਜੀ ਮੇਲਾ ਪ੍ਰਿਤਕਰ ਹਾਜ਼ਰਾਂ ਸੀ ਸਵਿੰਦਰ ਸਿੰਘ ਉਪਲ ਦੁਆਰਾ ਲਿਖੀ ਗਈ ਕਹਾਣੀ ਆਪਣਾ ਦੇਸ਼ ਪਰਾਇਆ ਦੇਸ਼ ਲੈ ਕੇ ਆਓ ਆਪਾਂ ਸ਼ੁਰੂ ਕਰਦੇ ਹਾਂ ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ ਹਵਾਈ ਜਹਾਜ਼ ਵਿੱਚ ਬੈਠੇ ਹਾਂ ਜਦੋਂ ਆਵਾਜ਼ ਆਈ ਕਿ ਅਸੀਂ ਪਲਮ ਹਵਾਈ ਅੱਡੇ ਉੱਤੇ ਉਤਰਨ ਵਾਲੇ ਹਾਂ ਸਾਰੇ ਮੁਸਾਫਿਰ ਆਪੋ ਆਪਣੀਆਂ ਬੇਟੀਆਂ ਵੰਨਨ ਤਾਂ ਮੇਰੇ ਮਨ ਵਿੱਚ ਅੱਕੀ ਜਹੀ ਖੁਸ਼ੀ ਹੋਈ ਦੇ 2 ਮਹੀਨਿਆਂ ਦੀ ਪ੍ਰਦੇਸ਼ ਯਾਤਰਾ ਵਿੱਚੋਂ ਆਪਣੇ ਵਤਨ ਨੂੰ ਵੇਖਣ ਆਪਣੇ ਸਬੰਧੀਆਂ ਨੂੰ ਮਿਲਣ ਅਤੇ ਆਪਣੀ ਮਾਂ ਬੋਲੀ ਰਾਹੀਂ ਸਿੱਧੇ ਮੋਢਾ ਗੱਲ ਕਰਨ ਦੀ ਸਹក ਗਿਆ ਸੀ ਪ੍ਰਦੇਸ਼ ਵਿੱਚ ਲਗਾਤਾਰ ਕਈ ਹਫ਼ਤੇ ਅੰਗਰੇਜ਼ੀ ਬੋਲ-ਪਾਲ ਕੇ ਮੂੰਹ ਅੱਕੜ ਗਿਆ ਸੀ ਲੱਗਦਾ ਆਪਣੇ ਨਾਲ ਬੈਠੇ ਕੈਨੇਡੀਅਨ ਦੋਸਤ ਰੋਵਟ ਇਕਲਿੰਗ ਨੂੰ ਬੜੇ ਤਪਾਕ ਨਾਲ ਮਜਬੂਰ ਅੰਗਰੇਜ਼ੀ ਵਿੱਚ ਆਖਿਆ ਲੈ ਮਿੱਤਰਾ ਤਿਆਰ ਹੋ ਜਾ ਆ ਗਿਆ ਹੀ ਮੇਰਾ ਸ਼ਹਿਰ ਜਹਾਜ਼ ਹੁ ਨਿਮਾ ਬਹੁਤ ਨਿਮਾ ਹੁੰਦਾ ਜਾ ਰਿਹਾ ਸੀ ਮੈਂ ਆਪਣੀ ਨਾਲ ਵਾਲੀ ਖਿੜਕੀ ਦੇ ਸ਼ੀਸ਼ੇ ਵਿੱਚੋਂ ਬਾਹਰ ਚੱਕਣ ਦਾ ਯਤਨ ਕੀਤਾ ਪਰ ਬਾਹਰ ਸਾਰੇ ਪਾਸੇ ਹਨੇਰਾ ਹੀ ਹਨੇਰਾ ਸੀ ਹਾਂ ਰੌਸ਼ਨੀ ਦੀਆਂ ਚਾਰੇ ਪਾਸੇ ਸਜੀਆਂ ਬੱਤੀਆਂ ਦੀ ਟਿਮਟਮਾ ਦੇ ਦੀਵੇ ਜਿਵੇਂ ਮੈਨੂੰ ਜੀਹਾਂ ਆਖ ਰਹੇ ਹੋਣ ਫਿਰ ਮੈਨੂੰ ਲਾਲ ਸਹੀ ਬੱਤੀ ਨਜ਼ਰ ਆਈ ਮੈਂ ਜੋਸ਼ ਵਿੱਚ ਆ ਕੇ ਰੌਪਟ ਨੂੰ ਪਕੜ ਕੇ ਭੁੱਲੇ ਗਿਆ ਭੁੱਲੇ ਗਿਆ ਇਹ ਵੇਖ ਇਹ ਲਾਲਵਤੀ ਫੂਰ ਕਾਰਪੋਰੇਸ਼ਨ ਆਫ ਇੰਡੀਆ ਦੀਆਂ ਨਾਜ ਗੋਦਾਮ ਦੀ ਆ। ਇਹ ਗੋਦਾਮ ਮੇਰੀ ਪਤਨੀ ਦੇ ਫੌਫੜ ਨੇ ਬਣਵਾਇਆ ਸੀ। ਇਹ ਚਮਕਣੀਆਂ ਬੱਤੀਆਂ ਸਾਡੇ ਰਾਜੌਰੀ ਗਾਰਡਨ ਦੀਆਂ ਹਨ। ਮੇਰਾ ਘਰ ਪਾਲਮ ਤੋਂ ਬਹੁਤਾ ਦੂਰ ਨਹੀਂ। ਬਹੁਤ ਜਹਾਜ਼ ਸਾਡੀ ਕਲੋਨੀ ਦੇ ਉੱਪਰੋਂ ਹੀ ਲੰਘੇ ਜਾਂਦੇ ਹਨ। ਹੋ ਸਕਦਾ ਏ ਮੇਰੇ ਦੋ ਮੰਜ਼ਲੇ ਮਕਾਨ ਦੀ ਛੱਤ ਉੱਪਰ ਕਲੂਤੀ ਮੇਰੀ ਪਤਨੀ ਇੱਥੋਂ ਸਾਡੇ ਜਹਾਜ਼ ਨੂੰ ਟੱਕ ਰਹੀ ਹੋਵੇ। ਨੇ ਜਹਾਜ਼ੀ ਪੁੰਚਨ ਦਾ ਸਮਾਂ ਉਸ ਨੂੰ ਲਿਖ ਦਿੱਤਾ ਸੀ ਮੈਂ ਵੀ ਕਿਹਾ ਰੌਪਟ ਮੇਰੀਆਂ ਚੱਲ ਬੱਲੀਆਂ ਗੱਲਾਂ ਤੇ ਹੱਸ ਰਿਹਾ ਸੀ ਪਰ ਉਹ ਮੈਨੂੰ ਖੁਸ਼ੀ ਨਾਲ ਉੱਗਲਦਾ ਵੇਖ ਕੇ ਵੀ ਪ੍ਰਸੰਨ ਹੋ ਰਿਹਾ ਸੀ ਕਿਉਂਕਿ ਮੇਰੇ ਨਾਲ ਕੈਨੇਡਾ ਵਿੱਚ ਗੁਜ਼ਾਰੀ ਕੁਝ ਹਫ਼ਤਿਆਂ ਪਿੱਛੋਂ ਉਹ ਵੀ ਭਾਰਤ ਨੂੰ ਵੇਖਣ ਲਈ ਕਾਲਾ ਹੋ ਗਿਆ ਸੀ ਮੈਂ ਉਸ ਨੂੰ ਦੱਸਿਆ ਸੀ ਕਿ ਸਭ ਤੋਂ ਸਿੱਧੂ ਸਭਿਆਤਾ ਦੁਨੀਆ ਦੀਆਂ ਸਭ ਤੋਂ ਪ੍ਰਾਚਨ ਸਭਿਆਤਾ ਵਿੱਚੋਂ ਇੱਕ ਹੈ ਇਹੀ ਵਿਦਾ ॠਸ਼ੀਆਂ ਮੁਨੀਆਂ ਦਾ ਦੇਸ਼ ਹੈ ਜਿੱਥੇ ਧਾਰਮਿਕਤਾ ਸਦੀਆਂ ਤੋਂ ਰਾਜ ਕਰਦੀ ਚਲੀ ਆ ਰਹੀ ਆ ਇੱਥੇ ਬਹੁਤੇ ਲੋਕਾਂ ਖਾਸ ਕਰਕੇ ਪਿੰਡوں ਦੇ ਚੀਰਿਆਂ ਉੱਪਰ ਖੜੀ ਮਾਨਸਿਕ ਸ਼ਾਂਤੀ ਦੀ ਸੁਗੰਧ ਹਰ ਇੱਕ ਨੂੰ ਆਪਣੇ ਵੱਲ ਖਿੱਚ ਲੈਂਦੀ ਆ ਰੌਵਟ ਇੱਕ ਲਿੰਕ ਕੈਨੇਡਾ ਦਾ ਚੰਗਾ ਪ੍ਰਸਿੱਧ ਸਾਹਿਤਕਾਰ ਸੀ ਜਿਸ ਦਾ ਭਾਰਤ ਅਤੇ ਭਾਰਤੀਆਂ ਬਰੇ ਬੜਾ ਹੀ ਚੰਗਾ ਵਿਚਾਰ ਸੀ ਮੈਨੂੰ ਮਿਲਣ ਪਿੱਛੋਂ ਅਤੇ ਆਪਣੇ ਘਰ ਮੈਨੂੰ ਕਈ ਹਫ਼ਤੇ ਰੱਖਣ ਅਤੇ ਵਿਚਾਰ-ਵਟਾਂਦਰਾ ਕਰਨ ਬਾਅਦ ਤਾਂ ਉਹ ਭਾਰਤੀ ਧਰਤੀ ਅਤੇ ਲੋਕਾਂ ਨੂੰ ਆਪਣੀ ਅੱਖਾਂ ਨਾਲ ਟੱਕਣ ਲਈ ਉਤਾਵਲਾ ਹੋ ਗਿਆ ਸੀ ਮਿਸਟਰ ਸਿੰਘ ਮੈਨੂੰ ਆਪਣੇ ਨਾਲ ਭਾਰਤ ਲੈ ਚਲੇਗਾ ਮੈਂ ਇਸ ਮਹਾਨ ਮੁਲਕ ਨੂੰ ਆਪਣੀ ਅੱਖਾਂ ਨਾਲ ਵੇਖਣਾ ਚਾਹੁੰਨਾ ਹਾਂ ਖੁਣ ਹਵਾਈ ਜਹਾਜ਼ ਧਰਤੀ ਉਤੇ ਉਤਰ ਆਇਆ ਸੀ ਅਤੇ ਆਪਣੇ ਰੁੱਖ ਵਾਲੇ ਠਿਕਾਣੇ ਵੱਲ ਤੌੜਦਾ ਹੋਇਆ ਹੌਲੀ-ਹੌਲੀ ਰਫ਼ਤਾਰ ਘਟਾ ਰਿਹਾ ਸੀ ਫਿਫ ਕਸਟਮ ਲਈ ਲੰਮੀਆਂ ਕਤਾਰਾਂ ਲੱਗ ਗਈਆਂ ਹਰੀਆਂ ਬੱਤੀਆਂ ਵਾਲੀਆਂ ਖਿੜਕੀਆਂ ਅੱਗੇ ਲੱਗੀਆਂ ਕਤਾਰਾਂ ਕੁਝ ਵਦੇਰੀ ਲੰਮੀਆਂ ਸਨ ਅਤੇ ਲਾਲ ਬੱਤੀਆਂ ਵਾਲੇ ਪਾਸੇ ਮੁਸਾਫਰ ਘਟ ਆਏ ਸਨ ਕਸਟਮ ਇਨਸਪੈਕਟਰ ਹਰ ਮੁਸਾਫਰ ਦੇ ਚਿਹਰੇ ਤੋਂ ਸ਼ੱਕ ਦੀ ਅਨ ਕਥਾਣੀ ਪਹਿਲਾਂ ਕੁਝ ਪੜਦੀ ਫਿਰ ਉਸ ਅਨਸਾਰ ਉਸ ਦੇ ਸਮਾਨ ਦੀ ਤਲਾਸ਼ੀ ਲੈਂਦੀ ਇੰਜ ਖਲੋਤਿਆਂ ਖਲੋਤਿਆਂ ਸਾਨੂੰ 2.5 ਘੰਟੇ ਹੋ ਗਏ ਪਰ ਹਾਲਾਂ ਸਾਢੇ ਵਾਰੀ ਨਹੀਂ ਸੀ ਆਏ ਇਰਾਪਟ ਨੂੰ ਇਹ ਦੇਰੀ ਬਹੁਤ ਝੁਕ ਰਹੀ ਸੀ ਲੱਗਦੀ ਸੀ ਕਿਉਂਕਿ ਉਹ ਇਸ ਤਰ੍ਹਾਂ ਦੀ ਦੇਰੀ ਦਾ आदी ਨਹੀਂ ਸੀ ਸ਼ੁਕਰ ਸ਼ੁਕਰ ਕੇ ਵਕਤ ਆਇਆ ਕਿ ਕਸਟਮ ਇਨਸਪੈਕਟਰ ਨੂੰ ਸਾਡੀਆਂ ਅੱਖਾਂ ਵਿੱਚ ਵਿੱਚ ਆਕਣ ਦੀ ਫਰਸਤ ਮਿਲੀ ਉਸ ਇੱਕ ਇੱਕ ਕੱਪੜਾ ਫਰੋਲਿਆ ਇੱਕ ਇੱਕ ਬਕਸਾ ਖਲਵਾਇਆ ਤੇ ਉਹਨਾਂ ਵਿੱਚ ਤਰੀਕੇ ਨਾਲ ਟਿਕਾਈਆਂ ਵਸਤਾਂ ਨੂੰ ਬੜੀ ਵੀ ਦਰਦੀ ਨਾਲ ਵੇਖਾ ਰਿਹਾ ਅਤੇ ਆਪਣੇ ਦਿਮਾਗੀ ਕੰਪਿਊਟਰ ਵੱਲੋਂ ਮਿਲੇ ਹਿੰਸੇ ਨੂੰ ਉਸ ਇੱਕ ਕਾਗਜ਼ ਤੇ ਲੈ ਕੇ ਸਾਨੂੰ ਲਾਗਲੇ ਬੈਂਕ ਵਿੱਚ ਰਕਮ ਜਮ੍ਹਾਂ ਕਰਵਾਉਣ ਲਈ ਹਦਾਇਤ ਕੀਤੀ। ਪੈਸੇ ਜਮ੍ਹਾਂ ਕਰਾ ਦਿੱਤੇ ਗਏ। ਹਵਾਈ ਜਹਾਜ਼ ਤੋਂ ਉਤਰਨ ਤੋਂ ਲੈ ਕੇ ਹਵਾਈ ਅੱਡੇ ਤੋਂ ਬਾਹਰ ਨਿਕਲਣ ਤੀਕ ਸਾਨੂੰ ਹੁਣ 4 ਘੰਟੇ ਲੱਗ ਗਏ ਸਨ। ਮੈਂ ਪ੍ਰਦੇਸ਼ ਤੇ ਘਟੋ ਘਟ ਪੰਜ ਛੇ ਢੀਆਂ ਵਿੱਚੋਂ ਲੰਘਿਆ ਸਾਂ ਪਰ ਕਿਸੇ ਥਾਂ ਵੀ ਇਤਨਾ ਸਮਾਂ ਕਸਟਮ ਵਾਲਿਆਂ ਨੇ ਮੇਰਾ ਨਹੀਂ ਸੀ ਜਾਇਆ ਕੀਤਾ। ਘਰ ਜਦੋਂ ਟੈਕਸੀ ਰਾਹੀਂ ਪਹੁੰਚੇ ਤਾਂ ਟੈਕਸੀ ਵਾਲੇ ਨੇ ਰੱਟਾ ਪਾ ਦਿੱਤਾ। ਸਮਾਨ ਦੀ ਕ੍ਰਾਈਸ ਮੇ ਤੋਂ ਮੇਰੇ ਕੋਲੋਂ 60 ਰੁਪਏ ਛੱਡਣਾ ਚਾਹੁੰਦਾ ਸੀ ਪਰ ਮੈਂ ਉਸ ਨੂੰ ਕਹਿ ਰਿਹਾ ਸਾ ਕਿ ਮੀਟਰ ਮੁਤਾਬਿਕ 30 ਰੁਪਏ ਤੋਂ ਵੱਧ ਮੈਂ ਇੱਕ ਪੈਸਾ ਨਹੀਂ ਦੇਣਾ ਮੇਰੇ ਨਾਲ ਵਿਦੇਸ਼ੀ ਨੂੰ ਵੇਖ ਕੇ ਅਤੇ ਸਾਡੇ ਚਮਕਦੇ ਬਕਸੀਆਂ ਦੇ ਭੁਲੇਖੇ ਵਿੱਚ ਆ ਕੇ ਉਹ ਫਿੱਟਰ ਬੈਠਾ ਅਖੀਰ ਇਹ ਸੋਚ ਕੇ ਰਾਵਟ ਉਤੇ ਭਾਰਤੀ ਟੈਕਸੀ ਵਾਲਿਆਂ ਬਾਰੇ ਬੁਰਾ ਪ੍ਰਭਾਵ ਨਾ ਪਵੇ ਮੈਂ ਅਖੀਰ 40 ਰੁਪਏ ਦੇਣ ਤੇ ਰਾਜ਼ੀ ਹੋ ਗਿਆ ਬਾਹਰ ਜਾ ਕੇ ਵਿਦੇਸ਼ੀਆਂ ਤੇ ਹਜ਼ਾਰਾਂ ਰੁਪਏ ਲਟਾਉਣਗੇ ਪਰ ਘਰ ਆ ਕੇ ਆਪਣੇ ਭਰਾਵਾਂ ਨੂੰ 4 ਪੈਸੇ ਫालतू ਦੇਣ ਵਿੜੇ ਇਹਨਾਂ ਦੀ ਜਾਨ ਨਿਕਲ ਜਾਂਦੀ ਹੈ ਟੈਕਸੀ ਵਾਲਾ ਸਾਡੀ ਆਂਡੀਆਂ ਗੋਆਂਡੀਆਂ ਨੂੰ ਸੁਣਾਉਣ ਲਈ ਉੱਚਾ ਉੱਚਾ ਬੋਲ ਕੇ ਆਪਣਾ ਗੁਵਾਰ ਕੱਢ ਰਿਹਾ ਸੀ ਮੈਂ रावत ਦੇ ਸਾਹਮਣੇ ਸ਼ਾਂਤ ਰਹਿਣ ਕਾਰਨ ਟੈਕਸੀ ਵਾਲੇ ਨੂੰ ਸਮਝਾਇਆ ਮੈਂ ਲੇਖਕਾਂ ਅਤੇ ਮੈਨੂੰ ਭਾਰਤ ਸਰਕਾਰ ਨੇ ਆਪਣੇ ਖਰਚੇ ਉੱਤੇ ਬਾਹਰ ਕਾਨਫਰੰਸ ਵਿੱਚ ਸ਼ਾਮਲ ਹੋਣ ਦੀ ਪੀਜੀਆ ਸੀ ਕਾ ਨਕਾ ਮੈਂ ਕੋਈ ਵਪਾਰੀ ਨਹੀਂ ਪਰ ਜਾਪਦਾ ਸੀ ਸਿਰ ਤੋਂ ਪੈਰਾਂ ਤੱਕ ਮੈਨੂੰ ਵੇਖਣ ਪਿੱਛੇ ਹੁਣੀ ਇਹ ਸੱਚ ਵੀ ਉਸ ਨੂੰ ਝੂਠਾ ਲੱਗ ਰਿਹਾ ਸੀ ਜਿਸ ਕਾਰਨ ਉਹ ਬੜਬੜਕਾਰਦਾ ਟੈਕਸੀ ਵਿੱਚ ਜਾ ਬੈਠਾ ਕਾਰ ਵਿੱਚ ਗਹਿਮਾ ਗਹਿਮੀ ਹੋ ਗਈ ਸੀ ਬੀਬੀ ਬੱਚੇ ਆਪੋ ਆਪਣੀਆਂ ਆਈਆਂ ਚੀਜ਼ਾਂ ਵੇਖ ਪਰੇਸੰਨ ਹੋ ਰਹੇ ਸਨ ਨਹਾਉਣ ਤੋਂ ਅਤੇ ਨਾਸ਼ਤਾ ਕਰਨ ਪਿੱਛੋਂ ਵਿਚਾਰੀ بیوی ਨੇ ਦੱਸਿਆ ਕਿ ਦਫ਼ਤਰ ਵਿੱਚੋਂ 1 ਮਹੀਨੇ ਦੀ ਤਨਖਾਹ ਮਿਲੀ ਸੀ ਜਿਸ ਲਈ ਦਫ਼ਤਰ ਵਾਲਿਆਂ ਨੂੰ ਅਗਾਊ ਰਸੀ ਦੇ ਗਿਆ ਸੀ ਮੈਂ ਬੜੀ ਮੁਸ਼ਕਿਲ ਨਾਲ ਤੰਗ ਮੰਕ ਕੇ ਤੇ ਪੈਸੇ ਲੈਣ ਵਾਲਿਆਂ ਨੂੰ ਟਾਲ ਟੋਲ ਕੇ 2 ਮਹੀਨੇ ਮਸਾਂ ਟਪਾਏ ਹਨ ਘਰ ਵਿੱਚ ਦਿਨ ਲਈ ਸਬਜ਼ੀ ਲਿਉਣ ਜੋਗੇ ਵੀ ਪੈਸੇ ਨਹੀਂ ਮੈਂ 2 ਮਹੀਨੇ ਬਾਹਰ ਦੋਸਤਾਂ ਮਿੱਤਰਾਂ ਕੋਲ ਮਹਿਮਾਨੀਆਂ ਖਾਂਦਿਆਂ ਆਪਣੇ ਇਸ ਘਰ ਦੀ ਦਾਲ ਰੋਟੀ ਦੇ ਮਸਲੇ ਤੋਂ ਬਰੀ ਰਿਹਾ ਸੀ ਪਰਾਜ ਮੇਰੀ ਪੁਰਾਣੀ ਔਖਿਆਈ ਪਰੀ ਜ਼ਿੰਦਗੀ ਚਟਾਨ ਬਣ ਕੇ ਮੇਰਾ ਰਾਹ ਮੱਲੀ ਬੈਠੀ ਸੀ ਮੈਂ ਸੋਚਾਂ ਵਿੱਚ ਪੈ ਗਿਆ ਅੱਜ ਸਨੀਚਰਵਾਰੇ ਦਫ਼ਤਰ ਮੈਂ ਪਰਸੋਂ ਜਨਾਈ ਫਿਰ ਤਨਖਾਹ ਪਤਾ ਨਹੀਂ ਕਿੰਨੇ ਦਿਨਾਂ ਪਿੱਛੋਂ ਮਿਲਦੀ ਆ ਕਰ ਕੋਲ ਵਾਲੀ ਬੈਂਕ ਦੇ ਹਿਸਾਬ ਵਿੱਚੋਂ ਤਾਂ ਮੈਂ ਪੂੰਝ-ਪੂੰਝ ਕੇ ਅਤੇ ਦੋਸਤਾਂ ਕੋਲੋਂ ਕਰਜ਼ੇ ਲੈ ਕੇ ਮਸਾ ਐਫਟੀਐਸ ਰਾਹੀਂ ਮਿਲਣ ਵਾਲੇ 500 ਡਾਲਰ ਦਾ ਬੰਦੋਬਸਤ ਕੀਤਾ ਸੀ ਫਿਰ ਖਿਆਲ ਆਇਆ ਕੀ ਮੇਨ ਮਾਰਕੀਟ ਫਰੇ ਬੈਂਕ ਖਾਤੇ ਦਾ ਪਤਾ ਕਰਾਂ ਸ਼ਾਇਦ ਕੁਝ ਬਚੇ ਕੁਝੇ ਚਾਰ ਪੈਸੇ ਪਏ ਹੋਣ ਦੋ ਸਾਲ ਤੋਂ ਜਦੋਂ ਦਾ ਗਵਾਂਢ ਵਿੱਚ ਇਹ ਬੈਂਕ ਖੁੱਲਿਆ ਸੀ ਮੈਂ ਦੂਰ ਦੇ ਉਸ ਬੈਂਕ 'ਤੇ ਜਾਣਾ ਹੀ ਛੱਡ ਦਿੱਤਾ ਸੀ ਬਾਹਰੋਂ ਆਏ ਚੈੱਕ ਵਾਂਡੀ ਬੈਂਕ ਵਿੱਚ ਜਮ੍ਹਾਂ ਕਰਵਾਉਣ ਤੇ ਕਢਾਉਣਾ ਆਸਾਨ ਰਹਿੰਦਾ ਸੀ ਸਮਾਂ ਵੀ ਘੱਟ ਲੱਗਦਾ ਸੀ ਨਾਲੇ ਗਵਾਂਢ ਵਿੱਚ ਖੁੱਲੀ ਇਸ ਬੈਂਕ ਦੀ ਨਵੀਂ ਸ਼ਾਖਾ ਦੇ ਕਰਮਚਾਰੀ ਵੀ ਤਾਂ ਆਪਣੀ ਸਫਲਤਾ ਪ੍ਰਾਪਤ ਕਰਨ ਵਾਸਤੇ ਕੁਝ ਵਧੀਰੇ ਹੀ ਦਿয়ালੂ ਸਨ ਆਪਣੀ ਅਲਮਾਰੀ ਦੀ ਅੱਧਾ ਪੌਣਾ ਘੰਟਾ ਫੁੱਲਾ ਫਾਲੀ ਕਰਨ ਪਿੱਛੋਂ ਉਸ ਦੂਰ ਵਾਲੇ ਬੈਂਕ ਦੀ ਚੈੱਕਬੁੱਕ ਅਤੇ ਪਾਸਬੁੱਕ ਮਸਾਂ ਲੱਭੀ ਪਾਸਬੁੱਕ ਵਿੱਚ ਵੀ ਦੇਖਿਆ ਤਾਂ ਪਤਾ ਲੱਗਾ ਕਿ 3 ਸਾਲਾਂ ਤੋਂ ਮੈਂ ਇਸ ਨੂੰ ਠੀਕ ਕਰਵਾਇਆ ਹੀ ਨਹੀਂ 3 ਸਾਲ ਪਹਿਲਾਂ ਦੀ ਕਿਸੇ ਤਰੀਕ ਸਮੇਂ ਇਸ ਵਿੱਚ ਬਕਾਇਆ 200 ਰੁਪਏ 60 ਪੈਸੇ ਲਿਖਿਆ ਹੋਇਆ ਸੀ ਪਰ ਗਵਾਂਡ ਵਿੱਚ ਖੁੱਲਣ ਵਾਲੇ ਬੈਂਕ ਤੋਂ ਪਹਿਲਾਂ ਵਾਲੇ ਕੁਝ ਮਹੀਨਿਆਂ ਵਿੱਚ ਪਤਾ ਨਹੀਂ ਕਿੰਨੇ ਪੈਸੇ ਜਮ੍ਹਾਂ ਕਰਾਈ ਅਤੇ ਕਿੰਨੇ ਕਢਵਾਈ ਸਨ ਚੈੱਕ ਬੁੱਕ ਅਨੁਸਾਰ ਮੈਂ ਪਿਛਲੀ ਵਾਰ ਕੋਈ 2 ਸਾਲ ਪਹਿਲਾਂ 50 ਰੁਪਏ ਕਢਾਈ ਸਨ ਚੈੱਕ ਬੁੱਕ ਤੇ ਪਾਸਬੁੱਕ ਨੂੰ ਸੰਭਾਲ ਕੇ ਜਦੋਂ ਮੈਂ ਬੈਂਕ ਜਾਣ ਦੀ ਗੱਲ ਰਵਿਟ ਨੂੰ ਦੱਸੀ ਤਾਂ ਉਹ ਵੀ ਨਾਲ ਜਾਣ ਲਈ ਤਿਆਰ ਹੋ ਪਿਆ ਉਹ ਭਾਰਤ ਦਾ ਮਤਵਾਲਾ ਇਥੋਂ ਦੇ ਲੋਕਾਂ ਦੇ ਜੀਵਨ ਨੂੰ ਹਰ ਪੱਖੋਂ ਆਪਣੀ ਅੱਖੀਂ ਵੇਖ ਕੇ ਆਪਣੀਆਂ ਰਚਨਾਵਾਂ ਵਿੱਚ ਅੰਕਿਤ ਕਰਨ ਦਾ ਚਾਹਵਾਨ ਸੀ ਬੈਂਕ ਵਿੱਚ ਪਹੁੰਚ ਕੇ ਉਮੀਦ ਤੋਂ ਉਲਟ ਮੈਂ ਵੇਖਿਆ ਕੁਈ ਜਾਣਿਆ ਪਹਿਚਾਣਿਆ ਪੁਰਾਣਾ ਚੀਰਾ ਨਹੀਂ ਸੀ ਨਜ਼ਰ ਆ ਰਿਹਾ ਸਾਰੇ ਤੇ ਸਾਰੇ ਕਰਮਚਾਰੀ ਜਾਂ ਤਾਂ ਤਰੱਕੀ ਮਿਲ ਜਾਣ ਕਰੇ ਜਾਂ ਫਿਰ ਇਸ ਬ੍ਰਾਂਚ ਦੀ ਬੂਝਲ ਕੰਮ ਦੇ ਭਾਰ ਤੋਂ ਬਚਣ ਲਈ ਤਬਦੀਲੀ ਕਰਾ ਲੈਗੇ ਲੱਗਦੇ ਸਨ ਮੈਂ ਬਚਤ ਵਾਲੀ ਖਾਤੇ ਦੀ ਬਾਰੀ ਅੱਗੇ ਸਜੀ ਮਹਿਕਾ ਛੜਦੀ ਖੂਬਸੂਰਤ ਔਰਤ ਨੂੰ ਕੰਮ ਕਰਦੀਆਂ ਦੇਖਿਆ ਸੋਹਣੀ ਔਰਤ ਦੀ ਮੌਜੂਦਗੀ ਕਿਵੇਂ ਵਾਤਾਵਰਨ ਨੂੰ ਖੁਸ਼ਗਵਾਰ ਬਣਾ ਦਿੰਦੀ ਆ ਮੈਂ ਸੋਚਿਆ ਉਸਦੇ ਬਾਰੀ ਅਗੇ 5-7 ਮਨੁੱਖ ਕਤਾਰ ਬਣਾਈ ਖੜੇ ਸਨ ਮੈਂ ਤੇ ਰੌਬਰਟ ਵੀ ਉਸ ਕਤਾਰ ਵਿੱਚ ਖੜੇ ਹੋ ਗਏ 15 ਮਿੰਟਾਂ ਵਿੱਚ ਮਸਾਂ ਦੋ ਤਿੰਨ ਬੰਦਿਆਂ ਦੀ ਪੁਗਤਾਨ ਹੋਈ ਮੈਂ ਘੜੀ ਵੱਲ ਵੇਖਿਆ ਮਸਾਂ 1 ਘੰਟਾ ਰਹਿ ਗਿਆ ਸੀ ਬੈਂਕ ਨੂੰ ਬੰਦ ਹੋਣ ਵਿੱਚ ਕਿਉਂਕਿ ਅੱਜ ਸਨੀਚਰਵਾਰ ਹੋਣ ਕਾਰਨ ਬੈਂਕ ਨੇ 11:30 ਵਜੇ ਬੰਦ ਹੋ ਜਾਣਾ ਸੀ ਰੌਬਰਟ ਨੇ ਮੇਰੇ ਕੋਲੋਂ ਪੁੱਛਿਆ ਇੱਥੇ ਬੈਂਕ ਵਿੱਚ ਟੈਲਰ ਸਿਸਟਮ ਨਹੀਂ ਲਾਗੂ ਕੀਤਾ ਗਿਆ बड़े-बड़े कुछ बैंकों ਵਿੱਚ ਇਹ ਸਿਸਟਮ ਜਾਰੀ ਕੀਤਾ ਗਿਆ ਹੈ ਸਾਰਿਆਂ ਵਿੱਚ ਨਹੀਂ ਮੈਂ ਉੱਤਰ ਦਿੱਤਾ ਤਦੇ ਭੁਗਤਾਨ ਕਰਨ ਵਿੱਚ ਇਤਨੀ ਦੇਰੀ ਲੱਗ ਰਹੀ ਹੈ ਜਦੋਂ ਮੇਰੀ ਵਾਰੀ ਆਈ ਤਾਂ 11 ਵਜ ਚੁੱਕੇ ਸਨ ਮੈਂ ਉਸ ਖੂਬਸੂਰਤ नाच नीना ਨੂੰ ਮੁਸਕਰਾ ਕੇ ਨਮਸਤੇ ਆਖੇ ਕਿਉਂਕਿ ਪਛਮ ਵਿੱਚ 2 ਮਹੀਨੇ ਘੁੰਮਣ ਕਰਨ ਉੱਥੋਂ ਦਾ ਕੁਝ ਅਸਰ ਮੈਂ ਨਾਲ ਲੈ ਆਇਆ ਸੀ ਪਰ ਲੱਗਦਾ ਸੀ ਕਿ ਉਸ ਨੂੰ ਮੇਰਾ ਮੁਸਕਰਾਣਾ ਤੇ ਖਾਸ ਅੰਦਾਜ਼ ਵਿੱਚ ਨਮਸਤੇ ਮਨਾਉਣਾ ਚੰਗਾ ਨਹੀਂ ਸੀ ਲੱਗਾ। ਕੰਮ ਦੱਸੋ ਮਿਸਟਰ ਉਹ ਰੁੱਕ ਕੇ ਜਹੀ ਢੰਗ ਨਾਲ ਬੋਲੀ। ਖਾਤਾ ਨੰਬਰ 784 ਦਾ ਬੈਲੈਂਸ ਕਿੰਨਾ ਹੈ? ਤੁਹਾਨੂੰ ਇਸ ਨਾਲ ਮਤਲਬ ਇਹ ਮੇਰਾ ਖਾਤਾ ਹੈ। ਮੇਰੇ ਕੋਲ ਇਸ ਖਾਤੇ ਦੀ ਇਹ ਪਾਸਬੁੱਕ ਹੈ। ਮੈਂ ਆਪਣੀ ਪਾਸਬੁੱਕ ਅੱਗੇ ਕਰਦੇ ਹਾਂ ਕਿਹਾ। ਇਹ ਤਾਂ ਕੋਈ ਵੀ ਲੈ ਆ ਸਕਦਾ ਏ। ਉਸ ਬੇਰੁਖੀ ਨਾਲ ਉੱਤਰ ਦਿੱਤਾ। ਇਸ ਰੁੱਖੇ ਤੇ ਸ਼ੱਕੀ ਉੱਤਰ ਨੇ ਮੈਨੂੰ ਹੈਰਾਨ ਪਰੇਸ਼ਾਨ ਕਰ ਦਿੱਤਾ ਪਰ ਮੇਰੇ ਕੋਲ ਮੇਰੀ ਚੈੱਕਬੁੱਕ ਵੀ ਹੈ ਮੈਂ ਉਸਾ ਵਿਸ਼ਵਾਸ ਅਤੇ ਹੌਂਸਲੇ ਨਾਲ ਉੱਤਰ ਦਿੱਤਾ ਅਤੇ ਸੋਚਿਆ ਕਿ ਜ਼ਰੂਰੀ ਨਹੀਂ ਕਿ ਸੁੰਦਰ ਸ਼ਕਲ ਵਾਲਿਆਂ ਦਾ ਸੁਭਾਅ ਵੀ ਚੰਗਾ ਹੋਵੇ ਇਸ ਨਾਲ ਕੋਈ ਫਰਕ ਨਹੀਂ ਪੈਂਦਾ ਉਸ ਮੇਰੇ ਵਾਲ ਬਿਨਾ ਵੇਖਿਆ ਆਖਿਆ ਮੈਨੂੰ ਵੈਲੈਂਸ ਦੱਸੂਗੀ ਤਾਂ ਹੀ ਤੇ ਮੈਂ ਪੈਸੇ ਕਢਵਾ ਸਕਾਂਗਾ ਮੈਂ ਆਪਣੀ ਕੰਮ ਤਾਂ ਉਸ ਨੂੰ ਜਾਣੂ ਕਰਵਾਉਂਦੇ ਆ ਕਿਹਾ ਸਾਨੂੰ ਬੈਲੈਂਸ ਦੱਸਣ ਦੀ ਇਜਾਜ਼ਤ ਨਹੀਂ ਨੈਕਸਟ ਮੀਨ ਉਸ ਦੀ ਬੇਰੁਖੀ ਹੁਣ ਬੁਧਰੀ ਤਲਕ ਹੋ ਗਈ ਲੱਗਦੀ ਸੀ ਉਸ ਦੇ ਇਸ ਪੱਤ ਮੇਜ਼ੀ ਨੇ ਮੈਨੂੰ ਵੀ ਗੁੱਸਾ ਚੜਾ ਦਿੱਤਾ ਕਮਾਲ ਹੈ ਮੇਰੇ ਹੀ ਅਕਾਊਂਟ ਦਾ ਮੈਨੂੰ ਹੀ ਬੈਲੈਂਸ ਨਹੀਂ ਦੱਸਿਆ ਜਾ ਸਕਦਾ ਇਹ ਕਿੱਥੋਂ ਦਾ ਨਿਯਮ ਹੈ ਤੁਸੀਂ ਬੈਂਕ ਮੈਨੇਜਰ ਨੂੰ ਜਾ ਕੇ ਪੁੱਛੋ ਉਹ ਬਾਊ ਅੱਗੇ ਹਟੋ ਹੋਰਾਂ ਦਾ ਕੰਮ ਤੇ ਹੋਣ ਦਿਓ ਮੇਰੇ ਪਿੱਛੇ ਖਲੋਤੇ ਬੰਦੇ ਨੇ ਮੈਨੂੰ ਹਟਾਉਂਦੀਆਂ ਕਿਹਾ ਆਪਣਾ ਚੈੱਕ ਉਸ ਦੇ ਹੱਥ ਵਿੱਚ ਦੇ ਦਿੱਤਾ ਮੈਂ ਅਤੇ ਰੌਬਰਟ ਖਾਲੀ ਬੈਂਚ ਤੇ ਆ ਕੇ ਬੈਠ ਗਏ ਰੌਬਰਟ ਨੂੰ ਕਲ ਦੀ ਸਮਝ ਨਹੀਂ ਆ ਰਹੀ ਸੀ ਮੈਂ ਸਾਰੀ ਗੱਲ ਉਸ ਨੂੰ ਅੰਗਰੇਜ਼ੀ ਵਿੱਚ ਰੋ ਸਮਝਾਈ ਤਾਂ ਉਸ ਨੂੰ ਮੇਰੀ ਗੱਲ ਤੇ ਯਕੀਨ ਨਾ ਆਇਆ ਉਸ ਨੂੰ ਉੱਥੇ ਹੀ ਬੈਠਣ ਦੀ ਤਾਕੀਦ ਕਰਕੇ ਮੈਂ ਮੈਨੇਜਰ ਦੇ ਕਮਰੇ ਵਾਲੇ ਕੱਲਾ ਹੀ ਚਲਾ ਗਿਆ ਕਿਉਂਕਿ ਉੱਥੇ ਹੋਣ ਵਾਲੀ ਟੱਕਰ ਤੇ ਮਿਲਣ ਵਾਲੀ ਨਾਮੋਸ਼ੀ ਕਾਰਨ ਰੌਬਰਟ ਦੀਆਂ ਨਜ਼ਰਾਂ ਵਿੱਚ ਮੈਂ ਭਾਰਤ ਮਾਨ ਨੂੰ ਹੋਰ ਨਹੀਂ ਸੀ ਦਿਗਾਣਾ ਚਾਹੁੰਦਾ ਉੱਥੇ ਵੀ ਲੰਮੀ ਕਤਾਰ ਲੱਗੀ ਹੋਈ ਸੀ ਮੈਨੂੰ ਇਸ ਪੇਰੂ ਕੀਨੇ ਮਜਬੂਰ ਕਰ ਦਿੱਤਾ ਕੈਨੇਡਾ ਅਤੇ ਅਮਰੀਕਾ ਦੇ ਬੈਂਕਾਂ ਵਿੱਚ ਵਿਹਾਰ ਨਾਲ ਇਸ ਦਾ ਟਕਰਾ ਕਰਨ ਤੇ ਇੱਕ ਦਿਨ ਮੈਂ ਰਬ੍ਰਟ ਕਿਸੇ ਦੂਜੇ ਸ਼ਹਿਰ ਵਿੱਚ ਸਾਂ ਰਬ੍ਰਟ ਨੂੰ ਪੈਸਿਆਂ ਦੀ ਲੋੜ ਪਈ ਅਤੇ ਉਸ ਝਟ ਆਪਣਾ ਕਾਰਡ ਵਖਾ ਕੇ ਉਸ ਸ਼ਹਿਰ ਦੀ ਉਸ ਬੈਂਕ ਬ੍ਰਾਂਚ ਤੋਂ ਪੈਸੇ ਬਿਨਾਂ ਕਿਸੇ ਦਿੱਕਤ ਦੇ ਚੈੱਕ ਰਾਹੀਂ ਕਢਵਾ ਲਏ ਸਨ ਹਾਲਾਂਕਿ ਉਸ ਦਾ ਖਾਤਾ ਉਸੇ ਬੈਂਕ ਦੇ ਕਿਸੇ ਦੂਜੇ ਸ਼ਹਿਰ ਵਿੱਚ ਸੀ ਫਿਰ ਬੋਸਟਨ ਵਿੱਚ ਕਮਲਜੀਤ ਦੀ ਗੱਲ ਯਾਦ ਆਈ ਰਾਤ ਦੇ 8 ਵਜੇ ਚੁੱਕੇ ਸਨ ਤੇ ਆ ਕੀ ਕਹਿਣ ਲੱਗਾ ਮੈਂ ਬੈਂਕ 'ਚ ਕੁਝ ਪੈਸੇ ਕਢਵਾਉਣ ਚੱਲਿਆ ਹਾਂ ਹੁਨੇ ਵਾਪਸ ਆ ਜਾਵਾਂਗਾ ਇੱਥੇ ਵੀ ਨਾਈਟ ਸ਼ਿਫਟਾਂ ਦੀਆਂ ਬੈਂਕ ਬ੍ਰਾਂਚਾਂ ਕੰਮ ਕਰਦੀਆਂ ਹਨ ਮੈਂ ਜਾਣਕਾਰੀ ਲਈ ਪੁੱਛਿਆ ਨਹੀਂ ਬ੍ਰਾਂਚ ਤਾਂ ਬੰਦ ਹੋ ਗਈ ਹੋਣੀ ਪਰ ਪੈਸੇ ਨਿਕਲ ਆਣਗੇ ਤੇ ਮੈਂ ਆਪਣੀ ਇਸ ਹੈਰਾਨੀ ਨੂੰ ਮਟਾਉਣ ਲਈ ਉਸ ਨਾਲ ਹੋ ਤੁਰਿਆ ਸਾ 2 ਮਿੰਟਾਂ ਵਿੱਚ ਹੀ ਸਾਡੇ ਕਾਰ ਬੈਂਕ ਦੇ ਬਾਹਰ ਜਾ ਰੁਕੀ। ਕਮਲਜੀਤ ਨੇ ਬ੍ਰਾਂਡੇ ਵਿੱਚ ਲੱਗੇ ਇੱਕ ਯੰਤਰ ਦੇ ਕੁਝ ਨੰਬਰ ਦਬਾਏ। ਲਾਈਟ ਜਗੀ ਅਤੇ ਛੋਟੀ ਟ੍ਰੇ ਵਰਗੀ ਸਟੀਲ ਦੀ ਸਟੀਲੇਟ ਬਾਹਰ ਆਈ। ਕਮਲਜੀਤ ਨੇ ਆਪਣਾ ਕਾਰਡ ਉਸ ਉੱਪਰ ਰੱਖ ਦਿੱਤਾ ਤੇ ਬਟਨ ਦਬਾਇਆ। ਉਸ ਲੇਟ ਅੰਦਰ ਚਲੇ ਗਈ। ਫਿਰ ਉਸ ਕੰਪਿਊਟਰ ਦੇ ਕੁਝ ਹੋਰ ਨੰਬਰ ਦਬਾਏ ਤੇ ਅੱਧੇ ਮਿੰਟ ਪਿਛੋਂ ਕਾਰਡ ਤੇ 100 ਡਾਲਰ ਦੇ ਨੋਟ ਬਾਹਰ ਆ ਗਏ। ਮੈਂ ਇਹ ਸਾਰਾ ਕੁਝ ਵੇਖ ਕੇ ਹੈਰਾਨ ਹੋਰ ਹੈਰਾਨ ਹੋ ਰਹਾ ਸਾਂ ਕਮਲਜੀਤ ਨੇ ਮੈਨੂੰ ਸਮਝਾਇਆ ਇਥੇ ਕੰਪਿਊਟਰ ਸਿਸਟਮ ਚੱਲਦਾ ਹੈ ਹਨੇਰੀ ਸਵੇਰੇ ਲੋੜ ਪੈਣ ਤੇ ਇੱਕ ਖਾਸ ਰਕਮ ਤਿੱਕ ਪੈਸੇ ਕਢਵਾਏ ਜਾ ਸਕਦੇ ਨੇ ਹਰ ਖਾਤੇਦਾਰ ਦਾ ਆਪਣਾ ਕੋਡ ਨੰਬਰ ਹੈ ਜਿਸ ਨੂੰ ਦਵਾ ਨਾਲ ਕਾਰਡ ਪਾ ਕੇ ਪੈਸੇ ਕਢਵਾਏ ਜਾ ਸਕਦੇ ਨੇ ਮੇਰੇ ਕਾਰਡ ਦੀ ਐਂਟਰੀ ਅੰਦਰ ਹੋ ਗਈ ਅਤੇ ਸਵੇਰੇ ਬੈਂਕ ਕਰਮਚਾਰੀਆ ਕੀ ਉਸ ਨੂੰ ਮੇਰੇ ਖਾਤੇ ਵਿੱਚ ਲਿਖ ਦੇਣਗੇ ਲੰਡਨ ਵਿੱਚ ਮੇਰੇ ਇੱਕ ਦੋਸਤ ਨੇ ਮੈਨੂੰ ਚੈੱਕ ਦਿੱਤਾ ਸੀ ਅਤੇ ਮੈਂ ਬਿਨਾਂ ਕੋਈ ਸਨਾਖਤ ਦਿੱਤੇ ਹਾਂ ਬੈਂਕ ਤੋਂ ਪੈਸੇ ਕਢਵਾ ਲਏ ਸਨ। ਉਹਨਾਂ ਮੁਲਕਾਂ ਵਿੱਚ ਕਰੋੜਾਂ ਡਾਲਰਾਂ ਦੀ ਕੀਮਤ ਨਾਲ ਭਰੇ ਸਮਾਨਾਂ ਦੇ ਜਰਨਲ ਸਟੋਰ ਚੱਲਦੇ ਹਨ। ਹਰ ਵਸਤੂ ਤੇ ਕੀਮਤ ਛੱਪੀ ਹੋਈ ਆ। ਲੋਕੀ ਆਪੋ ਆਪਣਾ ਲੋੜਵੰਦਾ ਸਮਾਨ ਚੁੱਕ ਕੇ ਕੀਮਤ ਅਦਾ ਕਰਕੇ ਬਿਨਾਂ ਕਿਸੇ ਸ਼ੱਕ ਦੇ ਚਲੇ ਜਾਂਦੇ ਹਨ। ਮੈਂ ਪੱਛਮ ਦੇ ਸਮਾਜ ਦੀ ਕਾਰਵਿਹਾਰ ਵਿੱਚ ਛਾਏ ਇਸ ਇਤਵਾਰ ਦਾ ਜੇ ਰੋਂ ਆਪਣੇ ਦੇਸ਼ ਵਿੱਚ ਸ਼ੱਕ ਦੀ ਬੁਨਿਆਦ ਤੇ ਖੜੇ ਸਮੁੱਚੇ ਜੀਵਨ ਦਾ ਮੁਕਾਬਲਾ ਕੀਤਾ ਤਾਂ ਮੈਂ ਕੰਬ ਗਿਆ ਕਿ ਕਦੇ ਸਾਡੇ ਭਾਰਤੀ ਜੀਵਨ ਵਿੱਚ ਵੀ ਇਸ ਇਤਵਾਰ ਦੀ ਇੰਝ ਮਹਿਕਾਈਗੀ ਹੁਣ ਮੇਰੀ ਵਾਰੀ ਸੀ ਮੈਨੇਜਰ ਨੂੰ ਮਿਲਣ ਦੀ ਮੈਂ ਮੈਨੇਜਰ ਨੂੰ ਸਾਰੀ ਕੜਨਾ ਬੜੀ ਤੈਸ਼ ਵਿੱਚ ਜਾ ਕੇ ਸੁਣਾਈ ਪਰ ਉਹ ਬੜੇ ਰਾਮ ਨਾਲ ਮੇਰੀ ਗੱਲ ਨੂੰ ਮੁਸਕਰਾਉਂਦੇ ਆ ਸੁਣਦਾ ਰਿਹਾ ਫਿਰ ਬੋਲਿਆ ਕਾਊਂਟਰ 'ਤੇ ਬੈਠੀ ਮਿਸੇਸ ਆਲੂ ਵਾਲੀਆ ਨੇ ਜੋ ਕੁਝ ਤੁਹਾਨੂੰ ਦੱਸਿਆਈ ਉਹ ਸਭ ਕੁਝ ਨਿਰਮਾਣਸਾਰ ਹੈ ਬੜਾ ਬੇਹੂਦਾ ਨਿਜ਼ਮ ਹੈ ਕੋਈ ਆਪ ਵੀ ਆਪਣੇ ਬੈਂਕ ਬੈਲੈਂਸ ਤੋਂ ਜਾਨੂ ਨਹੀਂ ਹੋ ਸਕਦਾ ਪਰ ਉਹ ਪੈਸੇ ਕਿਵੇਂ ਕਢਾਈ ਮਿਸਟਰ ਕਾਲੇ ਨਾਪੋ ਮੈਨੇਜਰ ਨੇ ਉਸੇ ਤਣਾ ਤੀਜ ਨੜਮੇ ਨੂੰ ਸ਼ਾਂਤ ਹੋਣ ਲਈ ਕਿਹਾ ਫਿਰ ਉਸ ਚਿੱਟ ਤੇ ਮੇਰਾ ਖਾਤਾ ਨੰਬਰ ਲਿਖ ਕੇ ਚਪੜਾਸੀ ਨੂੰ ਲੈਜਰ ਤੇ ਦਸਕਤਾਵੜੀ ਫਾਈਲ ਲਿਆਉਣ ਦੀ ਹਦਾਇਤ ਕੀਤੀ ਦੋ ਮਿੰਟਾਂ ਵਿੱਚ ਉਹ ਦੋਵੇਂ ਚੀਜ਼ਾਂ ਲੈ ਆਇਆ ਖਾਤੀ ਤੇ ਨਜ਼ਰ ਮਾਰਨ ਪਿੱਛੋਂ ਉਸਨੇ ਦੱਸਿਆ ਕਿ ਮੇਰੇ ਹਿਸਾਬ ਵਿੱਚ 675.45 ਪੈਸੇ ਹਨ ਰਕਮ ਦਸਨ ਪਿੱਛੋਂ ਉਸ ਮੇਰੇ ਵਾਲੇ ਜਿੱਤ ਤੱਕ ਗਿਆ ਜਿਵੇਂ ਮੈਂ ਕਹਿ ਰਿਹਾ ਹੋਵੇ ਛੱਗੀ ਵਿੱਚ ਵਕਾਇਆ ਰਕਮ ਤਾਂ ਪੌਣੇ 200 ਹੈ ਅਤੇ ਗੁੱਸਾ ਇਹ ਤਨਾ ਜਿਵੇਂ ਲੱਖ ਰੁਪਏ ਬੈਂਕ ਵਿੱਚ ਜਮ੍ਹਾਂ ਕਰਾ ਰੱਖੇ ਹੋਣ ਇੱਥੇ ਕਦਰ ਲੱਖਾਂ ਪੱਤੀਆਂ ਦੀ ਹੁੰਦੀ ਆ ਕੱਖਾਂ ਪੱਤੀਆਂ ਦੀ ਨਹੀਂ ਬੈਂਕ ਉਹਨਾ ਅਮੀਰਾਂ ਦੀ ਮਿਹਰਬਾਨੀਆਂ ਨਾਲ ਚੱਲਦਾ ਹੈ ਤੁਹਾਡੇ ਵਰਗੇ ਟੈਂਟ ਪੂੰਜੀਆਂ ਦੇ ਸਹਾਰੇ ਨਹੀਂ ਮੈਂ 150 ਦਾ ਚੈੱਕ ਕੱਟ ਕੇ ਉਸ ਦੀ ਅੱਗੇ ਕੀਤਾ ਉਸ ਮੇਰੇ ਦਸਕਤਾਂ ਨੂੰ ਕਈ ਵਾਰ ਫਾਈਲ ਦੇ ਦਸਕਤਾਂ ਨਾਲ ਮਿਲਾਇਆ ਅਤੇ ਫਿਰ ਬੜੀ ਗੋ ਨਾਲ ਮੇਰੀ ਚੀਰੀ ਤੇ ਕੁਝ ਪੜਨਾ ਚਾਹੀਆ ਜਿਵੇਂ ਕਸਟਮ ਇਨਸਪੈਕਟਰ ਨੇ ਪੜਿਆ ਸੀ ਤੁਹਾਡੇ ਸਿਗਨੇਚਰ ਨਹੀਂ ਮਿਲਦੀ ਪਰ ਚਲੋ 150 ਦੀ ਹੀ ਤਰਕਮ ਉਸ ਬੜਾ ਹਸਾਨ ਕਰਦੇ ਹੈ ਕਿਹਾ ਫਿਰ ਉਸ ਮੇਰੇ ਚੈੱਕ ਉੱਪਰ ਲਾਲ ਸ਼ਹਿਾਈ ਨਾਲ ਇੱਕ ਊੱਕੀ ਫੇਰ ਦਿੱਤੀ ਤੇ ਚੱਕ ਫਿਰ ਉਸੇ ਕਾਊਂਟਰ ਤੇ ਲਿਜਾਨ ਲਈ ਆ ਗਿਆ ਆਪਣੇ ਹੀ ਦੇਸ਼ ਵਿੱਚ ਆਪਣੀ ਹੀ ਕਲੋਨੀ ਦੇ ਆਪਣੇ ਹੀ ਬੈਂਕ ਖਾਤੇ ਵਿੱਚ ਆਪ ਹੀ ਪੈਸੇ ਕਢਵਾਉਣ ਲਈ ਜੋ ਮੇਰੀ ਦੁਰਗਤ ਅੱਜ ਹੋਈ ਸੀ ਉਸਨੇ ਮੈਨੂੰ ਸਿਰ ਤੋਂ ਪੈਰਾਂ ਦੀ ਨੋਹਾ ਤੀ ਕੰਬਾ ਦਿੱਤਾ ਸੀ ਮੈਂ ਮੁਸਕਰਾਹਟ ਦੀ ਛਾਦਰ ਉਡਕੀ ਆਪਣੀ ਹੋਈ ਨਮੋਸ਼ੀ ਨੂੰ ਕੱਜਣ ਦਾ ਪੂਰਾ ਯਤਨ ਕੀਤਾ ਪਰ ਇੰਜ ਜਪਦਾ ਸੀ ਕਿ ਰਵਰਟ ਵਿਛਲੇ ਲੇਖਕ ਨੇ ਪੂਰੇ ਅਰਥਾ ਸਮੇਤ ਸਭ ਕੁਝ ਪੜ੍ਹ ਲਿਆ ਸੀ ਤਾਂ ਬਾਜੀ ਇਹੋ ਜੀਆਂ ਹੋਰ ਸਮਾਜਿਕ ਤੇ ਪਰਿਵਾਰਕ ਕਹਾਣੀਆਂ ਜੁੜਨ ਦੇ ਲਈ ਜੁੜੇ ਰਹੋ ਸਾਡੇ ਚੈਨਲ ਦੇ ਨਾਲ ਸੈ ਸ਼ਿਕਲ ਜੀ